ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਪਹਿਲਾਂ ਤੇ ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਸਾਡੇ ਨਾਲ ਨਵੇਂ ਤੇ ਪੁਰਾਣੇ ਸਾਡੇ ਸਬਸਕ੍ਰਾਈਬਰ ਜੁੜੇ ਹੋਏ ਆ ਜੀ, ਤੁਸੀਂ ਸਾਨੂੰ ਇੰਨਾ ਪਿਆਰ, ਇੰਨਾ ਮਾਣ ਤੇ ਸਾਨੂੰ ਅਕਲਾਂ ਦਿੰਦੇ ਰਹਿੰਦੇ ਆ, ਕਿਉਂਕਿ ਸਾਡੇ ਵੀ ਫਰਜ਼ ਬਣਦੇ ਆ, ਜੋ ਤੁਸੀਂ ਕਹਿੰਦੇ ਹੋ ਉਹ ਸਾਨੂੰ ਮੰਨਣਾ ਚਾਹੀਦਾ। ਜਿੱਥੇ ਅਸੀਂ ਗਲਤ ਆ, ਸਾਨੂੰ ਆਪਣੀਆਂ ਗਲਤੀਆਂ ਮੰਨਣੀਆਂ ਚਾਹੀਦੀਆਂ, ਕਿਉਂਕਿ ਜਦੋਂ ਆਪਾਂ ਕਿਸੇ ਨੂੰ ਆਪਣਾ ਸਮਝ ਲੈਂਦੇ ਆ ਨਾ, ਜਦੋਂ ਬੰਦਾ ਕੋਈ ਤੁਹਾਨੂੰ ਗੱਲ, ਚਾਹੇ ਉਹ ਭੈਣ ਆ, ਚਾਹੇ ਉਹ ਭਰਾ ਹੈ, ਚਾਹੇ ਉਹ ਕੋਈ ਮਾਂ ਹੈ, ਜਦੋਂ ਆਪਾਂ ਨੂੰ ਵੀਡੀਓ ਦੇ ਰਾਹੀਂ ਕੋਈ ਕਮੈਂਟ ਮਾਰਦੇ ਵੀ ਤੁਸੀਂ ਆਹ ਗਲਤ ਕਰਦੇ ਆ, ਜ਼ਰੂਰ ਭੈਣੇ, ਇੱਕ ਭੈਣ ਨੇ ਮੈਨੂੰ ਮਨਿੰਦਰ ਬਾਰੇ ਕਮੈਂਟ ਮਾਰਿਆ, ਜ਼ਰੂਰ ਭੈਣੇ, ਅਸੀਂ ਮਨਿੰਦਰ ਨੂੰ, ਜੇ ਤੁਸੀਂ ਸੱਚ ਪੁੱਛੋ, ਅਸੀਂ ਬੜਾ ਸਮਝਾਉਂਦੇ ਰਹਿੰਦੇ ਹਾਂ ਉਹਨੂੰ ਵੀ ਮਨਿੰਦਰ ਸਿਰਫ ਪੁੱਤ ਟੂ the point ਗੱਲ ਕਰਨੀ ਚਾਹੀਦੀ। ਬਿਲਕੁਲ ਸਾਨੂੰ ਵੀ ਮਤਲਬ ਪਤਾ ਹੋਣਾ ਚਾਹੀਦਾ ਕਿ ਸਾਡੀਆਂ ਗਲਤੀਆਂ ਅੱਗੇ ਆ। ਕਮੈਂਟ ਆਇਆ, ਉਹ ਕਹਿੰਦਾ ਵੀ ਤੁਸੀਂ ਥੋੜ੍ਹਾ ਜਿਹਾ ਮਨਿੰਦਰ ਨੂੰ ਸਮਝਾਓ, ਮਨਿੰਦਰ ਕਾਫੀ ਵਿੱਚ ਵੀਡੀਓ ਤੇ ਬੋਲਦਾ। ਵੀਰੇ, ਅਸੀਂ ਬਹੁਤ ਸਮਝਾਉਂਦੇ ਹਾਂ, ਕਿਆ ਕਰੀਏ ਹੁਣ, ਹਨਾ, ਵੀ ਇੰਨਾ ਹੁਣ ਨਿਆਣੇ ਨੂੰ ਵੀ ਤੁਹਾਨੂੰ ਪਤਾ ਕੁੱਟ ਤਾਂ ਸਕਦੇ ਨਹੀਂ, ਪਿਆਰ ਨਾਲ ਸਮਝਾ ਸਕਦੇ ਹਾਂ। ਜੇ ਆਪਾਂ ਕਹਿੰਦੇ ਜਵਾਕ ਨੂੰ ਕੁੱਟੂਗੇ ਤਾਂ ਉਹ ਢੀਠ ਬਣ ਜਾਂਦਾ ਹੈ, ਪਿਆਰ ਨਾਲ ਕਹੂੰਗੇ ਤਾਂ 100 ਹੱਲ ਵੀ ਹੋ ਸਕਦਾ ਹੈ। ਤੇ ਐਦਾਂ ਦੀ ਕੋਈ ਗੱਲ ਨਹੀਂ ਵੀਰੇ, ਅਸੀਂ ਹਰ ਵੀਡੀਓ ਦੇ ਵਿੱਚ ਮਨਿੰਦਰ ਨੂੰ ਕਹਿੰਦੇ ਹੁੰਦੇ ਹਾਂ, ਪੁੱਤ, ਜਦੋਂ ਆਪਾਂ ਕੋਈ ਵੀਡੀਓ ਬਣਾਉਂਦੇ ਹਾਂ ਜਾਂ ਕੋਈ ਗੱਲ ਕਰਦੇ ਹਾਂ, ਵੀਡੀਓ ਦੇ ਰਾਹੀਂ ਨਹੀਂ, ਜਦੋਂ ਆਪਾਂ ਕੋਈ ਆਪਣੇ ਘਰ ਦੇ ਵਿੱਚ ਕੋਈ ਰਿਸ਼ਤੇਦਾਰ ਆਇਆ ਹੋਵੇ ਜਾਂ ਆਪਣੇ ਘਰ ਦੇ ਵਿੱਚ ਕੋਈ ਗੱਲਬਾਤ ਚੱਲਦੀ ਹੋਵੇ, ਤਾਂ ਪੁੱਤ ਸਿਰਫ ਉਨੀ ਕੁ ਗੱਲ ਕਰੀਦੀ ਹੁੰਦੀ ਹੈ ਵੀ ਜਿੰਨਾ ਕੁ ਤੈਨੂੰ ਪੁੱਛਿਆ ਜਾਵੇ। ਕੋਈ ਨਹੀਂ ਵੀਰੇ, ਇਹ ਗੱਲਾਂ ਦੇ ਅਸੀਂ ਜ਼ਰੂਰ ਤੁਹਾਡੇ ਧਿਆਨ ਰੱਖਾਂਗੇ। ਤੁਹਾਡਾ ਕਿਹਾ ਸਾਡੇ ਸਿਰ ਮੱਥੇ ਹੈ ਜੀ। ਤੇ ਬਾਬੇ ਦੀ ਯਾਤਰਾ ਬੜੀ ਸੋਹਣੀ ਹੋਈ, ਤੁਹਾਡੀ ਕਿਰਪਾ ਦੇ ਨਾਲ ਬੜੇ ਚੰਗੇ ਦਰਸ਼ਨ ਹੋਏ। ਤੇ ਇੱਕ ਭੈਣ ਨੇ ਆਪਣੀ ਸ਼ਰਧਾ ਭੇਜੀ ਤੀ ਬਾਹਰੋਂ। ਭੈਣੇ, ਤੇਰੀ ਜਿਹੜੀ ਸ਼ਰਧਾ ਤੀ ਉਹ ਅਸੀਂ ਬਾਬੇ ਤੇ ਪਹੁੰਚਾ ਦਿੱਤੀ। ਤੇ ਅੰਦਰ ਸਾਨੂੰ ਜਿਹੜੀ ਹੁਣ ਜਦੋਂ ਆਪਾਂ ਅੰਦਰ ਐਂਟਰੀ ਹੋ ਜਾਂਦੇ ਆ ਤਾਂ ਰੋਕਿਆ ਹੋਇਆ ਤਾਂ ਵੀ ਵੀਡੀਓ ਨਾ ਬਣਾਇਓ, ਤਾਂ ਕਰਕੇ ਤੇ ਭੈਣ ਦੀ, ਸਾਡੀ ਛੋਟੀ ਜਿਹੀ ਭਾਣਜੀ ਲਾ ਲਓ, ਭਾਣਜੀ ਲਾ ਲਓ, ਉਹਦਾ ਪੇਪਰ ਆ ਜੀ ਵਕੀਲੀ ਦਾ ਬਾਹਰ ਆ ਉਹ, ਤੇ ਉਹਨਾਂ ਵਾਸਤੇ ਉਹਨਾਂ ਨੇ ਅਰਦਾਸ ਕਰਵਾਈ ਤੇ ਭੇਟਾ ਕੀਤੀ। ਭੈਣੇ, ਅਸੀਂ ਸੱਚ ਦੱਸੋ ਤਾਂ ਅਸੀਂ ਸ਼ਰਧਾ ਦੇ ਨਾਲ, ਅਸੀਂ ਆਪਣੀ ਸ਼ਰਧਾ ਦੇ ਨਾਲ ਤੁਹਾਡੀ ਭੇਟਾ ਤੇ ਅਰਦਾਸ ਕਰਵਾਈ ਆ, ਬਾਕੀ ਉਹ ਮਾਲਕ ਜਾਣੀ ਜਾਣ ਆ ਜੀ। ਤੇ ਚੱਲੇ ਆ ਜੀ, ਮੈਡਮ ਦਾ ਫੋਨ ਆਇਆ ਆਂਗਣਵਾੜੀ ਸਕੂਲ ਦੇ ਵਿੱਚੋਂ, ਤੇ ਅੰਗਦ ਦਾ ਤੇ ਥੋੜ੍ਹਾ ਜਿਹਾ ਰਹਿ ਗਿਆ ਤਾਂ ਗੱਡੀ ਦਾ ਕੰਮ ਅਧੂਰਾ, ਉਹਦਾ ਚੱਲਦਾ ਚੱਲਦਾ ਏਸੀ ਦੇ ਜਿਹੜੇ ਪਲੱਗ ਆ ਉਹ ਸੜ ਗਿਆ, ਤਾਂ ਉਹ ਵੀ ਠੀਕ ਕਰਵਾਉਣਾ ਹੈ। ਤੇ ਇੱਧਰ ਚਰਨਜੀਤ ਕੌਰ ਕਿੱਥੇ ਗਈ? ਪਹੁੰਚ ਗਏ ਜੀ ਅਸੀਂ ਆਪਣੇ ਪਿੰਡ ਧਰਮਸ਼ਾਲਾ ਦੇ ਵਿੱਚ। ਇਹ ਪਹਿਲਾਂ ਧਰਮਸ਼ਾਲਾ ਹੁੰਦੀ ਸੀ। ਸਤਿ ਸ੍ਰੀ ਅਕਾਲ ਬੋਲਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਹੀਂ, ਧਰਮਸ਼ਾਲਾ ਸਕੂਲ ਵੀ ਤਾਂ ਹੁੰਦਾ ਹੋਣਾ ਛੋਟਾ।
ਪਹਿਲਾਂ ਇਹ ਧਰਮਸ਼ਾਲਾ ਤੀ ਔਰ ਆਂਗਣਵਾੜੀ ਦਾ ਤੇ ਬਾਬਾ ਦੁਰਗਾ ਦਾਸ ਜੀ ਦਾ। ਪਹਿਲਾਂ ਉੱਧਰ ਜਿਹੜਾ ਹੁਣ ਉਹ ਨਵਾਂ ਬਣ ਗਿਆ, ਉੱਥੇ ਪੁਰਾਣਾ ਇੱਕ ਬਣੇ ਹੁੰਦਾ ਤਾ, ਮਤਲਬ ਹੁੰਦਾ ਸਕੂਲ ਇਹ ਤਾਂ ਇਹ। ਉਹ ਤੋਂ ਪਹਿਲਾਂ, ਸਕੂਲ ਤੋਂ ਪਹਿਲਾਂ ਇਹ ਇੱਕ ਧਰਮਸ਼ਾਲਾ ਹੁੰਦੀ ਤੀ ਤੇ ਬਾਬਾ ਜੀ ਜਿਹੜੇ ਦੁਰਗਾ ਦਾਸ ਜੀ ਤੇ ਸਾਡਾ ਪੁਰਾਣਾ ਗੁਰਦੁਆਰਾ ਸਾਹਿਬ ਇੱਥੇ ਹੁੰਦਾ ਤਾ। ਇਹ ਸਾਡੇ ਗੁਰਦੁਆਰਾ ਸਾਹਿਬ ਦੀ ਜਗ੍ਹਾ ਤੀ, ਵਿੱਚੇ ਧਰਮਸ਼ਾਲਾ ਹੁੰਦੀ ਤੀ ਤੇ ਫਿਰ ਉਹ ਬਾਹਰ ਚਲੇ ਗਿਆ।
ਗੁਰਦੁਆਰਾ ਸਾਹਿਬ ਪਿੰਡ ਤੋਂ ਬਾਹਰ-ਬਾਹਰ ਚਲੇ ਗਿਆ। ਤੇ ਜਿਹੜੀ ਆਹ ਪਿਲਕਣਾ, ਤੁਹਾਨੂੰ ਪਤਾ ਵੀ ਕਿਹਨੇ ਲਾਈ ਤੀ?
ਕਿਹਨੇ ਲਾਈ ਸੀ?
ਇਹ ਜਿਹੜਾ ਲਾਡੀ ਆ, ਉਹਦੇ ਦਾਦੇ ਨੇ।
ਲਾਡੀ ਵੀਰ ਜੀ, ਸੇਵੇ ਚਾਚੇ ਉਹਨਾਂ ਦੇ ਡੈਡੀ ਨੇ।
ਹਾਂ, ਸੇਵੇ ਚਾਚੇ ਨਾਲ ਤੋਂ।
ਡੈਡੀ ਨੇ।
ਹਾਂ, ਦਾਦੇ ਨੇ। ਜਾਣੀ ਕਿ ਆਹ ਪਤਾ ਕਿਹਨੇ ਲਾਈ ਤੀ?
ਹਾਂ।
ਇਹ ਆਪਣੇ ਦਾਦੇ ਨੇ।
ਇਹ ਦੋਨੇ ਭਾਈਆਂ ਭਾਈਆਂ ਨੇ ਲਾਈ ਤੇ ਬਰੋਟਾ ਇਹ।
ਹਾਂ, ਇਹ ਬਰੋਟਾ, ਉਹ ਪਿਲਕਣ ਆ। ਇਹ ਲਾਈ ਤੀ, ਦੇਖ ਲਾ। ਇਹ ਕਹਿੰਦੇ ਨਹੀਂ ਹੁੰਦੇ ਵੀ ਜਿਹੜਾ ਬਰੋਟਾ ਪਿਲਕਣ ਸਭ ਤੋਂ ਵੱਧ ਆਕਸੀਜਨ ਤੇ ਛਾਵਾਂ।
ਹਾਂ, ਕਿੰਨੇ ਸੋਹਣੇ ਦੇ ਬਣੇ ਹੋਏ ਆ ਸਿਸਟਮ।
ਹਾਂ, ਇਹ ਹਾਂ ਦੇ ਅਸੀਂ ਇੱਥੇ ਖੇਲਦੇ ਹੁੰਦੇ ਤੇ ਪਲੀਵ ਪਲਾਗੜਾ ਆ ਤਾਂ ਬਹੁਤ ਹੁਣ ਆ ਭਰਤ ਪੈ ਕੇ ਉੱਚਾ ਹੋ ਗਿਆ, ਨਹੀਂ ਬਹੁਤ ਨੀਵਾਂ ਹੁੰਦਾ ਥੱਲੇ ਨੂੰ, ਇਹ ਨੀਵਾਂ ਹੁੰਦਾ ਤਾ।
ਜਿੰਨਾ ਉਹ ਆ ਜਿੰਨਾ ਉਹ।
ਹਾਂ, ਜਿੰਨਾ ਉਹ ਹੁੰਦਾ ਤਾ ਅਸੀਂ ਉੱਪਰ ਚੜ੍ਹਨਾ, ਉਹ ਸਿਰੇ ਲੰਘ ਜਾਣਾ, ਇੱਥੇ ਹੀ ਖੇਲਦੇ ਫਿਰੀ।
ਹੁਣ ਤਾਂ ਗੱਲ 12-13 ਸਾਲ ਦੇ ਬਹੁਤ ਕੁਝ ਬਦਲ ਗਿਆ।
ਬਹੁਤ ਖੇਲਦੇ ਆ ਬਾਈ, ਇੱਥੇ ਬਚਪਨ ਗੁਜ਼ਾਰਿਆ ਹੈ ਪਿਲਕਣ ਦੇ ਉੱਪਰ। ਲਾਈਟ ਚਲੇ ਜਾਣੀ, ਹੁਣ ਤਾਂ ਚਲੋ ਲਾਈਟਾਂ ਜਾਂਦੀਆਂ ਨਹੀਂ, ਪਹਿਲਾਂ ਲਾਈਟ ਚਲੇ ਜਾਣੀ, ਸਾਰਾ ਦੁਪਹਿਰਾ ਇੱਥੇ ਅਸੀਂ ਪਿੰਡ ਦੇ ਨਿਆਣਿਆਂ ਨੇ, ਵਿੱਚੇ ਸਿਆਣੇ ਬੈਠੇ ਰਹਿੰਦੇ ਤੇ ਇੱਥੇ ਖੇਲੀ ਫਿਰੀ ਜਾਂਦੇ ਹੁੰਦੇ ਤੇ ਸਮਾਂ ਤਾਂ।
ਹੂੰ। ਸਮਾਂ ਦੀ ਹੁੰਦੇ ਸਮਾਂ।
ਤੇ ਚੱਲਦੇ ਆ ਜੀ, ਹੁਣ ਆਂਗਣਵਾੜੀ 'ਚ ਪਹੁੰਚੇ ਹੋਏ ਆ ਤੇ ਦੇਖਦੇ ਆ ਹੁਣ ਮੈਡਮ ਕਿਆ ਕਹਿੰਦੀ ਹੈ ਕਿਆ ਨਹੀਂ ਹੈ।
ਚਲੋ ਆ ਜਾ। ਆਧਾਰ ਕਾਰਡ ਦੇ, ਆਧਾਰ ਕਾਰਡ ਦੇ।
ਹਾਂ, ਆਧਾਰ ਕਾਰਡ ਤੇਰਾ
ਹੂੰ।
ਆਧਾਰ ਕਾਰਡ ਲੈ ਲਿਆ ਤੇ ਦੱਸਦੇ ਆ ਜੀ ਹੁਣ ਤੁਹਾਨੂੰ ਵੀ ਮੈਡਮ ਨੇ ਮੰਗਾਇਆ ਤਾਂ ਹੈਗਾ। ਵੈਸੇ ਤਾਂ ਮੈਨੂੰ ਜਿੱਥੇ ਤੱਕ ਲੱਗਦਾ ਅੰਗਦ ਦੇ ਆਧਾਰ ਕਾਰਡ ਕਰਕੇ ਬਣਾਇਆ ਵੀ ਅੰਗਦ ਦਾ ਆਧਾਰ ਕਾਰਡ ਬਣਨਾ ਜਿਹੜਾ ਹਨਾ,
54 ਤਰੀਕ ਨਹੀਂ ਲੱਗਣਾ ਸੀ ਭਲਾ?
ਉਹ ਜਵਾਕ ਦੇ ਲੱਗਦੇ ਹੁੰਦੇ।
ਲੱਗਦੇ ਆ ਮਨਿੰਦਰ ਦੇ।
ਚੱਲ ਠੀਕ ਆ, ਬਾਅਦ ਚ ਦੇਖਦੇ ਆ ਇਹਨੂੰ। ਲੱਗਿਆ ਹੋਇਆ ਜੀ ਇੱਥੇ ਕੰਮਕਾਰ ਚੱਲਣ ਤੇ ਇਹ ਬਣ ਰਿਹਾ ਜੀ ਇੱਕ ਤਰ੍ਹਾਂ ਦਾ, ਜੇ ਕਿਸੇ ਗਰੀਬ ਪਰਿਵਾਰ ਦੇ ਵਿੱਚੋਂ, ਗਰੀਬ ਨਹੀਂ ਕੋਈ ਵੀ ਸਾਡੇ ਪਿੰਡ ਦੇ ਵਿੱਚੋਂ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਕਿਸੇ ਨੇ ਕਰਾਉਣਾ, ਉਹਦੇ ਵਾਸਤੇ ਇਹ ਹਾਲ ਬਣਨ ਲੱਗਿਆ ਹੋਇਆ ਜੀ। ਪਹੁੰਚ ਗਏ ਆ ਬੀਬੀ ਕੋਲ। ਹਾਂਜੀ ਬੀਬੀ।
ਬਸ ਪੁੱਤ, ਠੀਕ ਠਾਕ। ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਮੇਰੇ ਬੱਚਿਆਂ ਨੂੰ ਤੰਦਰੁਸਤੀ ਰੱਖੇ, ਚੜ੍ਹਦੀ ਕਲਾ ਰੱਖੇ। ਠੀਕ ਠਾਕ ਹੈ ਪੁੱਤ, ਸਭ ਵਧੀਆ।
ਆਂਗਣਵਾੜੀ ਜਾ ਕੇ ਆਈ ਹਾਂ। ਫਿਰ ਆਂਟੀ ਰਾਸ਼ਨ ਨਹੀਂ ਦਿੰਦੀ ਅੰਗਦ ਨੂੰ, ਆਉਂਦੀ ਨਾ ਅੱਜ ਪੁੱਛਦੇ ਹੋਣੇ, ਡਿਟੇਲ ਦਿੰਦੇ ਹੋਣੇ ਆ ਇਹ ਵੀ ਜਿਵੇਂ ਹੁਣ ਅੰਗਦ ਕਿਹੜਾ ਕੁਝ ਲਿਖ ਸਕਦਾ, ਮੇਰੇ ਸਾਈਨ ਕਰਾਏ ਨੇ, ਫੋਟੋ ਖਿੱਚੀ ਆ, ਆਧਾਰ ਕਾਰਡ ਲੱਗਿਆ ਫਿਰ ਵੀ ਇੰਨੇ ਚਿਰ ਦਾ।
ਹਾਂ।
ਮੈਂ ਤਾਂ ਪਹਿਲਾਂ ਸਮਝ ਹੀ ਗਿਆ ਸ਼ਾਇਦ ਆਧਾਰ ਕਾਰਡ ਬਣਨਾ।
ਨਹੀਂ ਨਹੀਂ, ਅੱਗੇ ਤਾਂ ਮਨਿੰਦਰ ਦਾ ਤਾਂ ਉਰੀ ਬਣਿਆ ਸੀ, ਆਪਾਂ ਨੇ ਪੁੱਛਿਆ ਨਹੀਂ ਆਂਟੀ ਤੋਂ, ਆਂਟੀ ਕਹਿੰਦੀ ਤਹਿਸੀਲ 'ਚ ਬਣੂਗਾ ਇਹਦਾ ਅੰਗਦ ਦਾ।
ਹਾਂ,
ਅੱਗੇ ਤਾਂ ਆਪਣਾ ਉਰੀ ਬਣ ਗਿਆ ਤੇ ਜੀ ਮਨਿੰਦਰ ਦਾ ਤਾਂ ਆਪਾਂ ਬਣਾ ਕੇ ਲੈ ਕੇ ਦੋ ਜਣੇ।
ਹਾਂ, ਹੁਣ ਬਣਾ ਲਓ ਉਹਦਾ ਵੀ।
ਤਹਿਸੀਲ 'ਚ ਬਣਨਾ, ਆਂਟੀ ਕਹਿੰਦੀ ਸਾਡੇ ਕੋਲ ਨਹੀਂ ਬਣਨਾ।
ਤੇ ਹੁਣ ਦੇ ਦਿਓ ਤੁਸੀਂ ਕਾਗਜ਼ ਉਹਦੇ ਭਰ ਕੇ।
ਹਾਂ, ਮੈਂ ਵੀ ਇਹਨਾਂ ਨੂੰ ਕਹਿੰਦੀ ਆ।
ਦੇ ਦਿੰਦੇ ਕੋਈ ਨਹੀਂ ਸੋਮਵਾਰ ਤੋਂ।
ਕਦੇ ਅੰਦਰ ਬਣਿਆ ਹੋਈ ਚੀਜ਼ ਤਾਂ।
ਆਹ ਪ੍ਰੂਫ ਆ, ਕੰਮ ਕੇ ਹਰ ਚੀਜ਼ ਵਾਸਤੇ ਕੰਮ ਆਉਣਾ ਇਹ।
ਹਾਂ।
ਕੋਈ ਵੀ ਸਕੂਲ ਚ ਦਾਖਲਾ ਹੋਣਾ ਜਾਂ ਕੋਈ ਚੀਜ਼ ਬਣਾਉਣੀ।
ਹਾਂ, ਤਾਂ ਹੀ ਮੈਂ ਕਹਿੰਦੀ ਹਾਂ। ਉਹ ਮੈਂ ਉਹੀ ਕਹਿੰਦੀ ਵੀ ਹੁਣ ਬਣਾ ਲਓ, ਹੁਣ ਇੰਨਾ ਪਰ ਮੈਂ ਵੀ ਜਿੰਨਾ ਟਾਈਮ ਮਰਜ਼ੀ ਬਣ ਕੇ ਕੋਈ ਚੱਕਰ ਨਹੀਂ, ਜਦ ਪੜ੍ਹਾਈ ਦਾ ਟਾਈਮ ਹੁੰਦਾ ਫਿਰ ਉਹ ਟਾਈਮ ਵੀ ਲੱਗ ਜਾਂਦਾ ਨਾ ਬਣਨੇ ਨੂੰ। ਹੁਣ ਆਪਾਂ ਬਣਾ ਲਈਏ।
ਹੂੰ।
ਹਾਂ ਵੀ ਜਿਹੜੀ ਤੁਸੀਂ ਥੈਰੇਪੀ ਕਰਾਉਂਦੇ ਹੋ, ਉਹਦਾ ਕਿਆ ਬਣਿਆ ਹੁਣ? ਹੋ ਗਈ ਬੰਦ?
ਤਿੰਨ ਕੁ ਦਿਨ ਕਰਾਈ ਸੀ।
ਹਾਂ।
ਦੋ ਹਾਂ, ਇੱਕ ਪਰਸੋਂ ਕਰਾਈ ਸੀ, ਚੌਥਾ ਕੱਲ੍ਹ ਫਿਰ ਮੈਂ ਗਈ ਉਹ ਨਹੀਂ ਹੈਗੀ।
ਅੱਜ ਕਰਾ ਲਿਆਇਓ ਫਿਰ।
ਮੈਂ ਕਿਹਾ ਪਿਆ।
ਕਿੰਨੇ ਕੁ ਦਿਨ ਦੱਸਿਆ ਡਾਕਟਰ ਨੇ?
ਉਹ ਤਾਂ ਕਹਿੰਦਾ ਦੋ ਤਿੰਨ ਕੁ ਦਿਨ ਕਰਾ ਲਿਓ।
ਚੱਲ ਕਰਾ ਲਿਓ ਅੱਜ ਫਿਰ, ਜਿਹੜਾ ਕੱਲ੍ਹ ਦਾ ਨਾਗਾ ਪਿਆ।
ਬੀਬੀ ਕਹਿੰਦੀ ਮੈਂ ਜਾਣਾ ਨਹੀਂ, ਪੁੱਛ ਲਾ, ਮੈਂ ਤਾਂ ਉਦਣ ਵੀ ਕਿਹਾ ਤਾਂ ਵੀ ਚੱਲ।
ਕਿਆ ਕਰਨਾ ਹੈ?
ਦੇਖ ਲਓ ਇੱਕ ਵਾਰੀ ਹੋਰ ਕਰਾ ਕੇ, ਟਿਊਬ ਰੱਖਿਓ ਸਾਂਭ ਕੇ, ਹਨਾ, ਵੀ ਜੇ ਦੁਬਾਰਾ ਫੇਰ ਕਿਤੇ ਤੁਹਾਨੂੰ ਲੱਗਿਆ ਇਹੋ ਜਿਹੀ ਪ੍ਰੋਬਲਮ, ਫੇਰ ਉਹ ਤਾਂ ਟਿਊਬ ਤਾਂ ਫੇਰ ਵੀ ਲੱਗ ਜੂਗੀ।
ਹੂੰ।
ਕਿਆ ਕਰੇ, ਦਵਾਈਆਂ ਬਿਨਾਂ ਤਾਂ ਖਹਿੜਾ ਨਹੀਂ ਛੁੱਟਦਾ। ਹੁਣ ਕਰੀਏ ਕਿਆ, ਜਦ ਹੁਣ ਕੋਈ ਪ੍ਰੋਬਲਮ ਹੈ ਤਾਂ ਖਾਣੇ ਪੈਂਦੀ ਮੰਮੀ। ਇਹ ਤਾਂ ਗਰਮੀ ਬਹੁਤ ਆ।
ਕਿਆ ਕਰੀਏ, ਗਰਮੀ ਬਹੁਤ।
ਹਾਂ, 2 ਦਿਨ ਹੋ ਗਏ ਮੀਂਹ ਨੀ ਨਾ ਪਿਆ, ਜੇ ਪਈ ਜਾਂਦਾ ਫਿਰ ਕਹਿੰਦੇ ਰੋਜ਼ ਹਨੇਰੀ ਆ ਜਾਂਦੀ ਹੈ।
ਅੱਜ ਮੀਂਹ ਕਿੱਥੇ ਆ ਜੀ, ਹੁਣ ਆਊਗਾ ਮੀਂਹ ਦਾ।
ਹੂੰ, ਨਹੀਂ ਜਿਹੜਾ ਮਾੜਾ ਮੋਟਾ ਪਈ ਗਿਆ, ਇਹਦੇ ਨਾਲ ਵੀ ਮੰਮੀ ਫਰਕ ਤੀ ਬਹੁਤ ਐ ਤਾਂ ਵੀ ਦਿਲ 'ਚ ਫਰਕ ਪੈ ਜਾਂਦਾ ਆਪਣਾ ਵੀ।
ਆ ਤਾਂ
ਨਾ ਮੈਨੂੰ ਇੱਕ ਹੋਰ ਗੱਲ ਦੱਸੋ, ਜਿਹੜਾ ਉੱਥੇ ਪਿੱਪਲ ਜਿਹਾ ਲਾਇਆ, ਬਰੋਟਾ ਹੋ ਪਿੱਪਲ ਬਰੋਟਾ, ਉਹ ਆਪਣੇ ਲਾਇਆ ਤੇ ਕਿਸੇ ਨੇ?
ਬਰੋਟਾ ਇੱਕ ਪਿਲਕਣ।
ਹਾਂ, ਇੱਕ ਪਿਲਕਣ, ਇੱਕ ਬਰੋਟਾ। ਬਰੋਟਾ ਤੇਰੇ ਬਾਬੇ ਨੇ ਲਾਇਆ।
ਅੱਛਾ, ਪਿਲਕਣ।
ਪਿਲਕਣ ਲਾਈ ਤੀ ਜਸਵੀਰ ਦੇ ਬਾਪ।
ਜਸਵੀਰ ਕੌਣ ਦਾ?
ਉਹ ਹੈ ਨਹੀਂ ਉਹ ਕਾਣੇ ਦਾ ਬਾਬਾ।
ਅੱਛਾ, ਠੀਕ ਆ, ਗੁਰਵਿੰਦਰ ਦਾ ਬਾਬਾ।
ਗੁਰਵਿੰਦਰ ਦਾ, ਗੁਰਵਿੰਦਰ ਦੇ ਬਾਬੇ ਨੇ ਲਾਈ ਤੀ।
ਹੂੰ।
ਅੱਛਾ, ਦੇਖ ਲਓ ਮੇਰਾ ਸਿਆਣੇ ਬਜ਼ੁਰਗਾਂ ਦੀ।
ਕੱਟ ਦੀ ਕਾਣੇ ਦੀ ਗਈ। ਦੇ ਲੈ ਆ ਪੁਰਾਣੀ ਆ ਉਹ ਖੜੀਆਂ ਦੇ ਲੈ ਦੋਲੇ, ਇਹਨਾਂ ਨੇ ਲਾਈਆਂ ਤੇ ਦੋ ਜਣੇ ਨੇ।
ਹਨਾ। ਟਾਹਣੇ ਵੀ ਐ ਲੰਬੇ ਵਿਛ ਗਏ ਵੀ ਚਾਹੇ ਉੱਪਰ ਪੈ ਜਾਓ ਉਹਦੇ,
ਹਾਂ।
ਹਾਂ, ਇੱਥੇ ਦੀ ਖੇਲਦੇ ਹੁੰਦੇ ਤੇ ਬੀਬੀ ਸਾਡੇ ਡੰਡੇ
ਆਰਾਮ ਨਾਲ ਨਿਆਣੇ ਝੂਟਦੇ ਅੰਦਰ।
ਪੁਰਾਣੇ ਪੁਰਾਣੇ ਦਰਖਤ ਹੈ ਪੁਰਾਣੇ।
ਮਗਰ ਲੈ ਕੇ ਆਉਂਦੀ ਹੁੰਦੀ ਸੀ। ਇੱਥੇ ਦੀ ਖੇਲਦੇ ਹੁੰਦੇ, ਬੀਬੀ ਸਾਡੇ ਡੰਡੇ ਲੈ ਕੇ ਆਉਂਦੀ ਹੁੰਦੀ ਸੀ ਮਗਰ, ਚਲੋ ਘਰ।
ਪਰ ਅੱਜ ਕੱਲ੍ਹ ਇਹੋ ਜਿਹੇ ਦਰਖਤ ਨਾ ਹੈਗੇ ਨਾ ਲੱਗਦੇ ਨੇ, ਜਿਵੇਂ ਪੁਰਾਣੇ ਬੁੜਿਆਂ ਨੇ ਲਾਤੇ, ਬਜ਼ੁਰਗਾਂ ਨੇ,
ਹਾਂ, ਹੁਣ ਨਹੀਂ ਲੱਗਣੇ।
ਕਹਿੰਦਾ ਭਾਈ ਮੈਂ ਪਾਣੀ ਦੇ ਕੇ ਜਾਂਦਾ ਹੁੰਦਾ ਤਾ ਦੁੱਧ ਦੇਣ, ਜੜ ਛਕਾਉਣਾ ਉਹ।
ਹੁਣ ਨਹੀਂ ਲੱਗਦੇ। ਹਾਂਜੀ।
ਦੇਖ ਲੈ ਅੱਜ।
ਫਿਰ ਉਹਦੀ ਜੇ ਉਹਨੇ ਜੜਾਂ ਬਰੋਟੇ ਦੀਆਂ ਲਾਈਆਂ ਤੇ ਉਹਦੀਆਂ ਵੀ ਲੱਗ ਗਈਆਂ।
ਹੂੰ।
ਹੂੰ, ਗੱਲ ਪੱਕੀ ਆ।
ਉਹਦੀਆਂ ਵੀ ਲੱਗ ਗਈਆਂ।
ਤਾਂ ਹੀ ਕਿਸੇ ਨੇ ਸਿਆਣੇ ਨੇ ਕਿਹਾ ਵੀ ਦਰਖਤ ਜ਼ਿੰਦਗੀ ਤੇ ਹਮੇਸ਼ਾ।
ਉਹਦੀ ਕੋਈ ਬਿਰਥੀ ਥੋੜ੍ਹਾ ਗਈ ਹੈ ਕੋਈ ਗੱਲ।
ਹੂੰ।
ਹੂੰ, ਦਰਖਤ ਇੱਕ ਅੱਧਾ ਲਾਉਣਾ ਚਾਹੀਦਾ।
ਨਾਲੇ ਹੁਣ ਵੀ ਨਿਆਣੇ ਸ਼ਾਮ ਬਹਿੰਦੇ ਉੱਪਰ ਹੀ ਲਿਟੇ ਪਏ ਨੇ ਨਿਆਣੇ, ਤਾਂ ਗੱਡੀਆਂ ਬਣਾਈਆਂ ਨਿਆਣਿਆਂ ਨੇ।
ਹਾਂ, ਜਿਵੇਂ ਹੁਣ ਆਂਗਣਵਾੜੀ ਲਾਈਟ ਲੂਟ ਚਲੇ ਜਾਵੇ, ਜਿਵੇਂ ਮਰਜ਼ੀ ਨਿਆਣਾ ਉੱਥੇ ਬੈਠਾ ਰਹੇ ਬਾਹਰ।
ਖੇਲੀ ਊਂ ਵੀ ਨਿਆਣੇ ਖੇਲਦੇ ਨੇ, ਆਂਗਣਵਾੜੀ ਬੰਦ ਵੀ ਹੋ ਜੇ ਤਾਂ ਵੀ ਦੂਏ ਪਾਸੇ ਨੂੰ ਨਹੀਂ ਆ ਜਾਂਦੇ, ਰਾਹ ਜਿਹਾ ਖੁੱਲ੍ਹਾ, ਖੇਲੀ ਜਾਂਦੇ ਨਿਆਣੇ।
ਹਾਂ ਹਾਂ, ਖੁੱਲਾ।
ਬਾਬਾ ਜੀ ਦੀ ਬਰਸੀ ਆ ਗਈ ਹੋਣੀ, ਹੁਣ ਪਤਾ ਨਹੀਂ ਕਦ ਦੀ ਹੁੰਦੀ ਹੈ।
ਹਾਂ, ਬਣੀ ਅਗਲੇ ਮਹੀਨੇ ਹੁੰਦੀ ਹੈ, ਮਾਰਚ ਵਿੱਚ ਹੀ ਹੁੰਦੀ ਹੈ, ਪਤਾ ਨਹੀਂ।
ਇਸੀ ਮਹੀਨੇ ਮਜੇ
ਅੱਛਾ ਜੀ, ਜੁਲਾਈ ਚ, ਜੁਲਾਈ ਚ।
ਸੰਗਰਾਂਦ ਨੂੰ।
ਮਾਰਚ, ਜੂਨ, ਜੁਲਾਈ, ਹਾਂ ਜੁਲਾਈ ਚ ਆ।
ਹੋਰ ਭਾਈ, ਹੋਰ ਦੁਨੀਆ ਲੰਘ ਗਈ ਪੁੱਤ।
ਬੀਬੀ, ਆਹ ਗੁਰਦੁਆਰਾ ਹੁੰਦਾ ਤਾਂ ਨਾ ਇੱਥੇ ਆਪਣੇ ਪੁਰਾਣਾ, ਮੈਂ ਦੱਸਦਾ ਤਾ ਚਰਨਜੀਤ ਨੂੰ, ਮੈਂ ਇੱਥੇ ਬਹੁਤ ਪੁਰਾਣਾ,
ਹਾਂ। ਸੁੱਖੇ ਦੀ ਮਾਂ ਕਰੇ ਕਰਦੀ ਸੀ ਸੇਵਾ, ਤੇਰੀ ਦਾਦੀ ਸੀ ਇੱਥੋਂ ਮਾਂ ਮਹਾਰਾਜ ਦੀ ਸਰੂਪ ਲੈਂਦਾ ਹੁੰਦਾ ਗੁਰਦੁਆਰਾ ਤਾਂ ਉਰੇ।
ਹੂੰ।
ਪੁਰਾਣੇ ਜਾਣੀ ਕਿ ਗੁਰਦੁਆਰੇ ਦੀ ਜਗ੍ਹਾ ਤੀ ਇਹ ਨਾ।
ਪਰ ਜੇ ਉਰੀ ਹੁੰਦਾ ਨਾ, ਦੇਖੋ ਲੋਕਾਂ ਨੇ ਕਿੰਨੀ ਸੇਵਾ ਕਰਨੀ।
ਹਾਂ।
ਚਲੋ ਕਰਦੇ ਤਾਂ ਉੱਥੇ ਵੀ ਬਹੁਤ ਜਾਂਦੇ ਨੇ, ਪਰ ਜਿੱਥੇ ਹਾਂ।
ਪਰ ਜਾਣੀ ਇਹ ਬਹੁਤ ਵਧੀਆ ਦਾ ਗੱਭਾ ਹੈ।
ਪਿੰਡ ਦੇ ਗੱਭੇ ਗੁਰਬਾਣੀ ਤੀ
ਹਾਂ, ਬਹੁਤ
ਹੂੰ,
ਚੱਲਣੀ।
ਵਧੀਆ ਤਾਂ।
ਉਹ ਸਾਈਡ ਤੇ ਨੂੰ ਹੋ ਗਏ ਥੋੜਾ ਜਿਹਾ ਨਾ।
ਚਲੋ ਜਿੱਥੇ ਮਹਾਰਾਜ।
ਬਾਬਾ ਦੁਰਗਾ ਦਾਸ ਜੀ ਵੀ ਤੇ ਜਗ੍ਹਾ ਹੈਗੀ ਤੀ ਉਰੇ।
ਹਾਂ, ਉਹ ਵੀ ਹੈਗੀ ਸੀ ਆਹ ਜਿੱਥੇ ਹੁਣ ਆਹ ਬਣਾਈ ਹੈ ਧਰਮਸ਼ਾਲਾ, ਪੈਲਸ ਬਣਾਇਆ।
ਹਾਂ, ਇੱਥੇ ਬਾਬਾ ਜੀ ਜਗ੍ਹਾ ਤੀ ਨਾ।
ਦੀ ਉਹ ਜਗ੍ਹਾ। ਇੱਥੇ ਰਹਿੰਦੇ ਹੁੰਦੇ ਸੀ।
ਨਾ, ਬਾਬਾ ਜੀ ਦੀ ਹੈਗੀ ਸਮਾਧ ਤਾਂ ਉੱਥੇ?
ਸਮਾਧ ਤਾਂ ਹੈਗੀ ਆ।
ਬਾਬਾ ਜੀ ਦਾ ਖੂਹੀ ਪਰ ਵੀ ਹੈਗਾ ਮਕਾਨ।
ਹਾਂ, ਉੱਥੇ ਜਿਹੜਾ ਉਹਨਾਂ ਦਾ ਪੁਰਾਣਾ ਮਕਾਨ ਤਾ।
ਉਹਨਾਂ ਦਾ ਪੁਰਾਣਾ ਆਪਣੇ ਪੁਰਾਣਾ।
ਜਾਂਦਾ ਰਹਿ ਗਏ ਅਸੀਂ।
ਹੋਰ ਅੰਗਦ ਠੀਕ ਹੈ?
ਅੰਗਦ ਠੀਕ ਹੈ ਜੀ, ਲੈ ਕੇ ਆਉਣ ਲੱਗੇ ਤੇ ਦੋਨੇ ਜਾਣੇ ਨਹਾ ਲਏ, ਦੋਨੇ ਜਾਣੇ ਮੈਂ ਕੂਲਰ ਦੇ ਮੂਹਰੇ ਬਿਠਾ ਕੇ ਸਿਰ ਵਾਹੁਣ ਲੱਗ ਗਈ, ਉਹ ਵੀ ਸੌਂ ਗਏ, ਉਹ ਵੀ ਸੌਂ ਗਏ।
ਅੱਛਾ।
ਇੱਕ ਦੂਜੇ ਦੇ ਬਹਾਨੇ ਸਿਰ ਨਹੀਂ ਤਾਂ ਸੌਂਦੇ ਵੀ ਨਹੀਂ। ਮਨਿੰਦਰ ਤਾਂ ਬਹੁਤ ਔਖਾ ਸੌਂਦਾ।
ਮਨਿੰਦਰ ਰਹਿਣੇ ਦੀ ਹਟ ਗੁਣੇ ਤੇ ਹਟ ਕੇ। ਰਾਤ ਰੋਟੀ ਖਾਧੀ, ਫੋਨ ਚੱਕ ਕੇ ਤੁਰ ਪਿਆ, ਕਹਿੰਦਾ ਮੈਂ ਜਾਣਾ।
ਉਹ ਅੰਗਦ ਉਂਗਦ ਦਾ ਨਹੀਂ ਹੈਗਾ ਉਹਨੂੰ ਇੰਨਾ, ਜਾਂਦੀ ਸਾਰ ਬਸ ਸੌਂ ਜਾਣਾ ਉਹਨੂੰ, ਬੈਗ ਰੱਖਣਾ ਜਦੇ ਸੌਂ ਜਾਣਾ। ਹੁਣ ਵੀ ਬਸ ਆਪਣੀ ਖੇਲਾਂ ਨਾਲ ਲੱਗਿਆ ਹੈ ਖੇਲਣ, ਕਦੇ ਟਰੈਕਟਰ ਕੱਢ ਲਿਆ, ਟਰੱਕ।
ਇਹ ਗੱਲ ਨਹੀਂ ਹੈ ਬੀਬੀ, ਅੰਗਦ ਦਾ ਕਰਦਾ ਬਹੁਤ ਆ ਉਹ।
ਉਹ ਦੇਖੀ ਜਾਵੇ, ਉਹ ਪਰ ਖਿਲਾਉਂਦਾ ਘੱਟ ਆ, ਪਰ ਆਪਣੀ ਚੀਜ਼ਾਂ 'ਚ ਮਸਤ ਜ਼ਿਆਦਾ।
ਪੀਣ ਗਏ ਜਦ ਅਸੀਂ ਗਏ ਆ, ਟ੍ਰੇਨ 'ਚ ਬਿਠਾਇਆ, ਪਾਪਾ, ਯਾਰ ਅੰਗਦ ਨੂੰ ਨਾਲ ਲਿਆਉਂਦੇ, ਪਤਾ ਚੰਗੀ ਉਹ ਗੱਲ ਤੀ, ਉਹ ਕੱਲਾ ਕਿਆ ਕਰਦਾ ਹੋਊਗਾ। ਇਹ ਨਹੀਂ ਗੱਲ ਹੈ।
ਕਹਿੰਦੇ ਇੱਥੇ ਹੋਣਾ।
ਉਹ ਦੇਖੀ ਜਾਂਦਾ ਹੈ, ਮਤਲਬ ਉਹ ਨਹੀਂ ਇੰਨਾ ਹੈਗਾ, ਉਹਨੂੰ ਆਪਣੇ ਖੇਲਾਂ ਤੱਕ। ਅੱਛਾ, ਅੰਗਦ ਨੂੰ ਉਹਦੇ ਖੇਲਾਂ, ਉਹ ਜਿਵੇਂ ਸਾਹਮਣੇ ਖੇਲਦਾ, ਅੰਗਦ ਨੇ ਹੱਥ ਛਡਾਉਣੇ ਵੀ ਮੈਨੂੰ ਛੱਡ ਉੱਥੇ, ਕੋਲ ਬਿਠਾ ਦਿੰਦੇ, ਮੂੰਹ 'ਚ ਪਾਈ ਜਾਂਦਾ ਚੀਜ਼ਾਂ।
ਬੈਠਣ ਲੱਗ ਗਏ।
ਘੱਟ ਪੈਂਦਾ ਹਜੇ, ਐ ਥੱਲੇ ਨੂੰ ਜ਼ਿਆਦਾ ਹੋ ਜਾਂਦਾ, ਇੰਨਾ ਨਹੀਂ ਹੁੰਦਾ। ਹੁਣ ਮੈਂ ਦੇਖਦੇ ਆ ਉਹਨੂੰ ਜਾਂ ਬੋਕਰ ਲਿਆ ਕੇ ਦੋ ਇਹਨਾਂ ਨੂੰ, ਮੈਂ ਕਿਹਾ ਮਾੜਾ ਮੋਟਾ ਬੋਕਰ 'ਚ ਬਿਠਾ ਕੇ ਨਿਆਣਾ ਨਾਲ ਸਿੱਧਾ ਰਿਹਾ ਕਰੂਗਾ। ਬੋਕਰ ਲਿਆ।
ਉਹਦੇ ਵਿੱਚ ਤਾਂ ਪਿਆ ਹੀ ਨਹੀਂ ਹੋਣਾ ਜਿਹੜਾ ਮੈਂ ਲਿਆਈ ਸੀ।
ਬੋਕਰ, ਬੋਕਰ ਥੋੜੀ ਆ ਉਹ।
ਉਹ ਤਾਂ ਟੇਢਾ ਕਰ ਲੈਂਦਾ ਸੀ ਉਹ।
ਝੂਟਾ।
ਉਹਦੇ ਇੱਕ ਵਾਰੀ ਮਨਿੰਦਰ ਤੋਂ ਗਿਰ ਵੀ ਗਿਆ। ਮਨਿੰਦਰ ਜਿਵੇਂ ਉਹ ਤੁਸੀਂ ਲੈ ਕੇ ਜਾਂਦੇ ਨਹੀਂ ਹੁੰਦੇ, ਆਪਾਂ ਖਿੱਚਦੇ ਤੇ ਆਏਂ ਆਏਂ ਖਿੱਚਦਾ ਸੀ ਉਹ।
ਛੋਟਾ ਜਿਹਾ ਬੋਕਰ ਪਿਆ।
ਦੇਖਦਾ ਮੈਂ, ਲਿਆਉਂਗੇ।
ਹਾਂ, ਉਹ ਵਿੱਚ ਬਿਠਾ ਕੇ ਜਿਵੇਂ ਮਰਜ਼ੀ ਖੇਡੀ ਜਾਵੇ। ਪਰ ਕੋਲੇ ਰਹਿਣਾ ਪਿਆ ਕਰਨਾ ਮੰਮੀ, ਅਜੇ ਮਨਿੰਦਰ ਨੂੰ ਵੀ ਇੰਨਾ ਨਹੀਂ ਪਤਾ ਹੈਗਾ। ਮਨਿੰਦਰ ਆਪਣੀ ਜਾਨ ਚ ਤਾਂ ਖਿਲਾਉਂਦਾ, ਪਰ ਹਜੇ ਨਿਆਣਾ ਤਾਂ ਨਿਆਣਾ ਹੀ ਹੈ।
ਮਨਿੰਦਰ ਨੂੰ ਨਹੀਂ ਨਾ ਇੰਨਾ।
ਹਾਂ, ਹਜੇ ਨਿਆਣਾ ਤਾਂ ਨਿਆਣਾ ਹੀ ਹੈ।
ਚਲੋ ਵਧੀਆ।
ਹਜੇ ਚੱਕਦਾ ਵੀ ਤਾਂ ਵੀ ਕੋਲੇ ਰਹਿੰਦੇ ਆ, ਡਰ ਲੱਗਦਾ ਭਾਈ।
ਚੱਲ ਕੋਈ ਨਹੀਂ, ਨਿਆਣਾ ਹਾਲੇ, ਪਰ ਸਾਨੂੰ ਡਰ ਲੱਗਿਆ ਰਹਿੰਦਾ ਵੀ ਕਿਤੇ ਅੜ ਕੇ ਨਾ ਨਿਆਣਾ ਗਿਰ ਜਾਵੇ। ਉਹ ਪਿਆਰ ਤਾਂ ਕਰਦਾ, ਚੱਕਦਾ ਵੀ ਆ ਗੋਦੀ, ਪਰ ਆਪਣੇ ਆਪ ਤੇ ਡਰ ਲੱਗਿਆ ਰਹਿੰਦਾ।
ਨਹੀਂ, ਅੰਗਦ ਆ ਨਾ ਜਿਹੜੀ, ਉਹ ਡੁੱਕੀ ਜਿਹੀ ਮਾਰਦਾ ਉੱਪਰ ਨੂੰ, ਐਂ ਕਰ ਦਿੰਦਾ ਬਾਟਾ।
ਹਾਂ।
ਪਤਾ ਨਹੀਂ ਲੱਗਦਾ।
ਹਾਂ, ਇੱਕ ਵਾਰ ਛਾਲ ਜਿਹੀ ਮਾਰ।
ਪੱਕਾ ਥਾਂ ਹੋ ਸੱਟ ਲੱਗੂਗੀ।
ਸੱਟ।
ਇੱਕ ਵਾਰ ਛਾਲ ਮਾਰਦਾ।
ਉਹ ਵੀ ਚੀਕਾਂ ਮਾਰਦਾ ਉਹਨੂੰ ਦੇਖ ਦੇਖ ਕੇ।
ਅੱਛਾ, ਕੰਮ ਤੇ ਬਾਈ?
ਅੱਛਾ, ਆ ਗਏ ਅੰਦਰ ਸੀ, ਬੈਠਾ ਹੋਈ ਸੀ।
ਅੱਛਾ, ਅੰਦਰ ਬੈਠਾ। ਗਰਮੀ ਬਹੁਤ ਆ। ਧੁੱਪਾਂ 'ਚ ਕਿਹੜੇ ਕੰਮ ਹੁੰਦੇ ਆ?
ਡੈਡੀ ਜਿਹੜਾ ਏਸੀ ਬੰਦਾ ਉਹ ਤਾਂ ਵੀ ਬੈਠਾ।
ਆਪਾਂ ਨੂੰ ਲੱਗਦੀ ਕਿਤੇ? ਆਪਾਂ ਪੱਖੇ
ਮੈਂ ਤਾਂ ਬਹਿੰਦੀ ਓ ਨਹੀਂ।
ਅਸੀਂ ਵੀ ਤੁਹਾਡੇ ਵਰਗੇ ਹੀ ਆ, ਮੈਂ ਤਾਂ ਇਹੀ ਕਹਿੰਦੀ ਵੀ ਆਪਾਂ ਨੂੰ ਨਹੀਂ ਮਹਿਸੂਸ ਹੁੰਦੀ ਇੰਨੀ ਗਰਮੀ। ਹੁਣ ਜੇ ਆਪਾਂ ਏਸੀ 'ਚ ਜਾ ਕੇ ਬੈਠੂਗੇ, ਬਾਹਰ ਆਉਂਗੇ, ਫੇਰ ਫਰਕ ਪਤਾ ਲੱਗੂ।
ਫੇਰ ਕੰਮ ਖਰਾਬ ਹੁੰਦਾ। ਹਾਂ, ਠੀਕ ਆ, ਨਾਰਮਲ ਹਵਾ।
ਮੈਂ ਤਾਂ ਇੱਥੇ ਹੀ ਰਹਿੰਦੀ।
ਚਲ ਆਇਆ ਵੀ ਘੜੀ ਘੰਟਾ, ਚੱਲ ਕੋਈ ਨਹੀਂ ਨਾ, ਵੀ ਸਾਰੀ ਦਿਹਾੜੀ ਜਿਹੜਾ ਏਸੀ 'ਚ ਬੈਠਾ ਰਹਿਣਾ।
ਦਿਨ ਰਾਤ ਇੱਥੇ ਹੀ ਰਹੇ, ਇਹ ਵੀ ਬਸ ਹੁਣ ਇਹ ਨਾ ਇੱਥੇ ਹੀ ਪੈਣਾ ਮੇਰੇ ਕੋਈ ਰਾਤ।
ਪਰ ਇੱਕ ਗੱਲ ਹੈ, ਇਹ ਵੀ ਥੋੜੇ ਕੰਮ ਤੇ ਜਾ ਕੇ ਔਖੇ ਤਾਂ ਹੁੰਦੇ ਹੀ ਹੋਣੇ, ਜਿਵੇਂ ਅੰਦਰ ਤੋਂ ਨਿਕਲ ਕੇ ਜਾਂਦੇ।
ਹਾਂ, ਇਹ ਤਾਂ ਹੈ ਉਹ ਆ, ਪੈਂਦਾ ਪੈਂਦਾ। ਇਹ ਤਾਂ ਬੰਦਾ ਰਾਤ ਰੂਤ ਨੂੰ ਮਾੜਾ ਮੋਟਾ ਘੜੀ ਘੰਟਾ ਲਾ ਕੇ ਪੈ ਜਾਵੇ, ਫਿਰ ਆਪਣਾ ਜੇ ਪੱਖਾ ਛੱਡ ਕੇ ਆਰਾਮ ਨਾਲ ਪੈ ਜਾਵੇ।
ਠੰਡਾ ਕਰ ਲੈਣ ਇੱਕ ਵਾਰੀ, ਫਿਰ ਚਾਹੇ ਪੱਖਾ।
ਪੱਖਾ ਵੀ ਨਹੀਂ ਲਾਉਂਦਾ ਅੰਦਰ।
ਪੈਂਦੇ ਨਹੀਂ ਅਸੀਂ ਤਾਂ, ਪੈਂਦੇ ਤਾਂ ਹੈ ਨਹੀਂ, ਏਸੀ ਪੈਂਦੇ ਨਹੀਂ।
ਪਰ ਵੈਸੇ ਬਾਹਰ ਹੀ ਮੌਸਮ ਵਧੀਆ ਹੁੰਦਾ ਨਾ, ਠੰਡਾ ਹੀ ਹੁੰਦਾ। ਹੁਣ ਅੰਗਦ ਨੂੰ ਮਾੜਾ ਜਿਹਾ ਨਲਾ ਕੇ ਮੂਹਰੇ ਕਰ ਦੇਵਾਂ ਕੂਲਰ ਤੇ, ਜੇ ਛਾਤੀ ਜਾਮ ਹੋ ਜਾਂਦੀ ਉਹਦੀ। ਉਹਨੂੰ ਪੱਖਾ ਲਾਉਣਾ ਸੀ, ਸਾਰਾ ਦੁਪਹਿਰ ਅਸੀਂ ਪੱਖੇ ਥੱਲੇ ਕੱਟਣੇ, ਸ਼ਾਮ ਨੂੰ।
ਚੱਲੀਏ ਭਾਈ ਹੁਣ ਆਪਾਂ, ਮੈਂ ਵੀ ਗੱਡੀ ਲੈ ਕੇ ਜਾਣੀ, ਉਹਦਾ ਕਰਾ ਦੇਵਾਂ ਮਾੜਾ ਮੋਟਾ ਜਿਹੜਾ ਕੰਮ ਏਸੀ ਜਿਹਾ ਰਹਿੰਦਾ ਉੱਧਰ। ਮਿਲਦੇ ਆਪਾਂ ਤੁਹਾਨੂੰ ਹੁਣ ਕਿਸੇ ਅਗਲੇ ਬਲੌਗ ਦੇ ਵਿੱਚ ਜੀ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ।